ਅੱਜ ਚੱਲੇ ਆਂ ਸਪਰੇਅ ਕਰਾਉਣ, ਜਨਰੇਟਰ ਪਾਇਆ ਖੜ੍ਹਾ। ਸੱਜਣੋ, ਬਾਬੇ ਦੀ ਕਿਰਪਾ ਰਹੇ। ਹੁਣੇ ਵੈਦਰ ਚੈੱਕ ਕਰਕੇ ਹਟਿਆ, ਲਾਈਟ ਆਉਂਦੀ ਆ ਮੋਟਰ ਵਾਲੀ ਇੱਕ ਤਾਂ ਆਉਂਦੀ, ਰੱਬ ਦਾ ਨਾਮ ਲੈ ਕੇ ਕਿਤੇ ਕਿਤੇ ਆ ਜਦੋਂ ਆਉਂਦੀ ਆ। ਓਏ ਯਾਰ, ਇਹ ਤਾਂ ਕੱਲ੍ਹ ਦੇ ਲਾਈਟ ਛੱਡਦੇ ਆ। ਕਿੱਡੇ ਕਿੱਡੇ ਟਾਹਣੇ ਲਾਹੁਣੇ ਪਏ ਆ, ਕੰਮ ਬਿਜਲੀ ਵਾਲਿਆਂ ਦੇ ਨੇ ਜਿਹੜੇ ਆਪ ਨੂੰ ਕਰਨੇ ਪੈ ਰਹੇ ਨੇ। ਉਹ ਸਾਹਮਣੇ ਬੇਲ ਦੇਖੋ ਕਿਵੇਂ ਫਸੀ ਆ ਵਿੱਚ। ਉਹ ਤੋਂ ਬਾਅਦ ਫਿਰ ਉਹ ਗਾਹਾਂ ਜਿੰਨੇ ਦਰਖਤ ਨੇ ਸਾਰੇ ਤਾਰਾਂ 'ਚ ਨੇ। ਜਿੱਡਾ ਐਡਾ ਮੱਛਰ ਆ, ਮੱਖੀਆਂ ਜਿੱਡਾ ਐਡਾ। ਸਾਰੇ ਦਰਖਤ ਵੱਢ ਲਿਆਂਦੇ, ਬਸ ਆਪਣੇ ਵਾਲਾ ਪਿੱਪਲ ਰਹਿ ਗਿਆ ਸੀ ਆ, ਇਹ ਵੀ ਲੱਗੇ ਹੋਏ। 11 ਵਜੇ ਤੋਂ ਮੋਟਰਾਂ ਖੜ੍ਹੀਆਂ, ਤਾਰ ਟੁੱਟੀ ਹੋਈ ਆ। ਆ ਮੈਂ ਹੁਣ ਬੰਨ੍ਹੀ ਆ ਕੇ ਆ ਥੱਲੇ ਨੂੰ ਖਿੱਚਣ ਵਾਲਾ, ਉਹ ਦੇਖੋ ਸਾਹਮਣੇ ਗੇੜਾ ਦਿੱਤਾ ਹੋਇਆ। ਇਧਰੋਂ ਇੱਥੋਂ ਟੁੱਟ ਕੇ ਇੰਨੀ ਕੁ ਜ਼ਿਆਦਾ ਬਿਮਾਰੀ ਪਈ ਆ, 2.5 ਕਿੱਲੇ ਜਮਾਂ ਹੀ ਖਰਾਬ ਹੋ ਗਏ ਆਪਣੇ। ਆਹ ਤਾਰਾਂ ਜੁੜੀਆਂ ਹੋਈਆਂ ਸੀ। ਉਹ ਚੱਲਦੇ ਆ ਟੈਂਕੀ ਭਰਾ ਕੇ ਮੋਟਰ ਤੇ ਨੂੰ, ਦੋ ਤਿੰਨ ਦਿਹਾੜੀਆਂ ਲਾਉਣੀਆਂ ਪੈਣਗੀਆਂ ਤਾਂ ਜਾ ਕੇ ਕਿਤੇ ਕੰਮ ਲੋਟ ਆਉਣਾ। ਪੂਰੀ ਕਰਤੀ ਗਲ ਤੱਕ ਤਹਿ ਤੱਕ, ਨਾਲੇ ਪਤਾ ਲੱਗੂ ਕਿੰਨੇ ਘੰਟੇ ਚੱਲਿਆ, ਕਿੰਨਾ ਤੇਲ ਖਾਧਾ। ਅੱਜ ਤੱਕ ਕਦੇ ਐਵਰੇਜ ਤਾਂ ਕੱਢੀ ਨਹੀਂ, ਜਦੋਂ ਲਿਆਂਦਾ ਸੀ ਉਹ ਸਾਲ ਕੱਢੀ ਸੀ ਐਵਰੇਜ ਘੰਟੇ ਦਾ। ਅੱਜ ਦੂਜਾ ਦਿਨ ਆ, ਅੱਜ ਫੇਰ ਲੈ ਕੇ ਚੱਲੇ ਜਨਰੇਟਰ ਚਲਾਉਣ ਨੂੰ। ਅੱਜ ਦੂਜੀ ਮੋਟਰ ਤੇ ਇਧਰਲੀ ਤੇ ਆ ਦੇਖ ਲਓ ਚੌਲਾਂ ਦੇ ਕੀ ਹਾਲਾਤ ਹੋਏ ਨੇ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਅੱਜ ਚੱਲੇ ਆਂ ਸਪਰੇਅ ਕਰਾਉਣ, ਜਨਰੇਟਰ ਪਾਇਆ ਖੜ੍ਹਾ। ਲਾਈਟ ਪਰਸੋਂ ਆਈ ਸੀ ਮਾੜੀ ਜਿਹੀ 2 ਕੁ ਘੰਟੇ, ਉਹ ਜਾਨੂੰ ਆਪਾਂ ਮੋਟਰ ਦੇਖਣ ਲੱਗੇ ਜਾਨੂੰ ਭੱਜ ਗਈ। ਮੁੜ ਕੇ ਕੱਲ੍ਹ ਸਾਰੀ ਦਿਹਾੜੀ ਵੇਟ ਕਰਦੇ ਰਹੇ, ਕੱਲ੍ਹ ਸਪਰੇਅ ਕਰਨੀ ਸੀ, ਕੱਲ੍ਹ ਇਸੇ ਚੱਕਰ 'ਚ ਕਰੀ ਨਹੀਂ ਵੀ ਚੱਲ ਲਾਈਟ ਆਊਗੀ ਸਵੇਰੇ ਆਜੂ। ਫਿਰ ਬਿਜਲੀ ਘਰ ਵਾਲਿਆਂ ਨਾਲ ਗੱਲ ਕਰੀ, ਕਹਿੰਦੇ ਫਾਲਟ ਆ ਜੀ, ਮੁਸ਼ਕਲ ਆ ਹਜੇ ਇੱਕ ਦੋ ਦਿਨ, ਜੇਈ ਸਾਹਿਬ ਛੁੱਟੀ ਤੇ ਨੇ। ਹੁਣ ਦੇਖਦੇ ਆ, ਤਾਂ ਕਰਕੇ ਆ ਲੈ ਚੱਲੇ ਜਨਰੇਟਰ ਨਾਲ ਕਰਦੇ ਆ। ਲਓ ਜੀ, ਚਲਾਤਾ ਜਨਰੇਟਰ, ਚੱਲਦਾ ਕੰਮ। ਕੇਰਾਂ ਇੱਕ ਵਾਰੀ ਖਾਲ ਗਿੱਲਾ ਕਰਨਾ ਪਊ, ਖਾਲ ਟੁੱਟਦਾ ਬਹੁਤ ਆ, ਬਹੁਤ ਖਾਰਾਂ ਪਈਆਂ ਹੋਈਆਂ ਨੇ। ਇੰਨੀ ਕੁ ਜਗ੍ਹਾ 'ਚ ਤਿੰਨ ਚਾਰ ਖਾਰਾਂ ਬੰਦ ਕਰਤੀਆਂ। ਮੈਂ ਕਿਹਾ 5-4 ਮਿੰਟ ਔਲੂ ਜਿਹਾ ਸਾਫ਼ ਹੋ ਜਾਵੇ, ਫਿਰ ਬੰਦ ਕਰਕੇ ਨੱਕਾ ਮੂਹਰੇ ਬੰਦ ਕਰੇ ਆਉਂਦੇ ਆ। ਜਾਨੂੰ ਦਵਾਈ ਦਵੂਈ ਘੋਲਣਗੇ, ਆਉਂਦੇ ਉਹ ਵੀ ਤੁਰ ਪਏ। ਅਸਲ ਵਿੱਚ ਬੰਦ ਰਹਿਣ ਕਰਕੇ ਮੋਟਰ ਕਈ ਦਿਨ ਬਾਹਲਾ ਕੰਮ ਗੜਬੜ ਹੋਇਆ ਹੋਇਆ ਸੀ। ਮੋਟਰ ਵੀ ਨਹੀਂ ਉਧਰੋਂ ਚੱਲੀ ਆਟੋਮੈਟਿਕ ਨਾਲ, ਸਲਾਬ ਇੰਨੀ ਹੋਈ ਹੋਈ ਅੰਦਰ, ਰਹੇ ਰੱਬ ਦਾ ਨਾਂ। ਤਾਂ ਕਰਕੇ ਫਿਰ ਸਿੱਧੀ ਚਲਾ ਕੇ ਗਿਆ ਬਾਈ, ਸੱਦਿਆ ਸੀ ਬਿਜਲੀ ਵਾਲਾ ਕੁਲਵੰਤ ਬਾਈ। ਟਰੈਕਟਰ ਦੀ ਆਵਾਜ਼ ਦੇਖ ਲਓ ਕਿਹੋ ਜਿਹੀ ਕਰਦਾ ਤਾ। ਹਾਂਜੀ ਸੱਜਣੋ, ਵੀਡੀਓ ਪਾਈ ਨੂੰ ਆਪਾਂ ਨੂੰ ਘੱਟੋ ਘੱਟ ਮੇਰੇ ਹਿਸਾਬ ਨਾਲ 15 ਦਿਨ ਹੋ ਗਏ। ਵਜ੍ਹਾ ਕੀ ਹੋਈ, ਪਹਿਲਾਂ ਮੀਂਹ ਪੈਂਦੇ ਸੀ, ਮੀਂਹਾਂ ਨਾਲ ਵਾਹਵਾ ਨੁਕਸਾਨ ਹੋਇਆ ਤੇ ਉਹ ਤੋਂ ਬਾਅਦ ਕੁਝ ਝੋਨਾ ਪਹਿਲਾਂ ਬਿਮਾਰੀ ਨੇ ਖਰਾਬ ਕਰਤਾ ਸੀ। ਮੋਟਰ ਤੇ ਆਉਂਦੇ ਸੀ, ਦਿਲ ਨਹੀਂ ਸੀ ਕਰਦਾ। ਤੁਹਾਨੂੰ ਪਤਾ ਹੀ ਆ, ਇੱਕ ਤਾਂ ਹੜ੍ਹਾਂ ਵਾਲਾ ਇਹ ਕੰਮ ਬਹੁਤ ਜ਼ਿਆਦਾ ਖਰਾਬ ਹੋਇਆ ਸੀ ਨਾ, ਤੇ ਵੀਡੀਓ ਬਣਾਉਣ ਨੂੰ ਜੀ ਨਹੀਂ ਸੀ ਕਰਦਾ, ਕੀ ਕਰਨਾ ਆਪਾਂ ਨਾ, ਇਹ ਤਾਂ ਕੰਮ ਆਪਣੇ ਕੋਲ ਸਾਰੀ ਉਮਰ ਹੀ ਕਰੀ ਜਾਣਾ ਆਪਾਂ। ਤੇ ਲੋਕਾਂ ਦੇ ਨੁਕਸਾਨ ਬਹੁਤ ਹੋਏ ਆ। ਉਹ ਚੱਕਰ 'ਚ ਮਾੜਾ ਮੋਟਾ ਜਦੋਂ ਹੁਣ 5-4 ਕੁ ਦਿਨ ਤੋਂ ਵੀਡੀਓ ਬਣਾਈ ਸੀ, ਰੋਜ਼ 5-4 ਮਿੰਟ ਦੇ, 1-2 ਮਿੰਟ ਦੇ ਸ਼ਾਟ ਲੈ ਲਈਦੇ ਸੀ। ਉਹ ਸਾਰਾ ਇਕੱਠਾ ਕਰਕੇ 5-4 ਦਿਨ ਦਾ ਇੱਕ ਵੀਡੀਓ 'ਚ ਪਾਉਣ ਲੱਗੇ ਆ, ਤੇ ਦੇਖਿਓ। ਤੇ ਆਪਣੇ 2.5 ਕਿੱਲੇ ਜਮਾਂ ਖਰਾਬ ਹੋ ਗਏ। ਤੇ ਜਿਹੜਾ ਸਸਰਾਲੀ ਦਾ ਬੰਨ੍ਹ ਦਾ ਬੜਾ ਰੌਲਾ ਪਿਆ ਹੋਇਆ ਸੀ ਨਾ ਪੰਜਾਬ 'ਚ, ਵੀ ਸਸਰਾਲੀ ਬੰਨ੍ਹ ਟੁੱਟ ਗਿਆ ਜੀ, ਐਂ ਹੋ ਗਿਆ, ਐਂ ਹੋ ਗਿਆ। ਆਪਣੀ ਜ਼ਮੀਨ ਆ ਉੱਥੇ ਸਸਰਾਲੀ ਦੀ ਨਿਆਈ 'ਚ। ਆਪਣੇ ਜਿਹੜਾ ਹੁਣ ਬੰਨ੍ਹ ਲਾਇਆ ਉੱਥੇ ਨਵਾਂ, ਦਰਿਆ ਤੋਂ ਥੋੜ੍ਹਾ ਅੱਗੇ ਆ ਕੇ 2-2.5 ਕਿੱਲੇ ਆਪਣੇ ਚਾਚੇ ਵਾਲੀ ਜ਼ਮੀਨ 'ਚ ਲਾਇਆ ਉਹ। ਤੇ ਇਸ ਕਰਕੇ ਦਿਲ ਜਿਹਾ ਨਹੀਂ ਸੀ ਕਰਦਾ ਵੀਡੀਓ ਬਣਾਉਣ ਨੂੰ, ਤੇ ਹੁਣ ਵੀਡੀਓ ਬਣਾ ਲਈ ਤੇ ਹੁਣ ਕਰਾਂਗੇ ਚਾਲੂ ਕੰਮ, ਹਨਾ, ਪਾਇਆ ਕਰਾਂਗੇ ਰੂਟੀਨ 'ਚ ਇੱਕ ਅੱਧਾ ਦਿਨ ਛੱਡ ਕੇ ਵੀਡੀਓ। ਤੇ ਬਾਕੀ ਮਾਫੀ ਭਾਈ, ਦੱਸਿਓ ਤੁਹਾਡੇ ਏਰੀਏ ਜਿੱਥੇ ਜਿੱਥੇ ਵੀਡੀਓ ਦੇਖਦੇ ਆ, ਬਚਾਅ ਰਿਹਾ ਕਿ ਨੁਕਸਾਨ ਹੋਇਆ? ਐਤਕੀਂ ਹੈ ਬੁਰੇ ਹਾਲਾਤ ਨੇ ਝੋਨੇ ਦੇ। ਮੇਰੇ ਨਾਨਕੇ ਆ ਖੰਨੇ ਕੰਨੀ, ਉਧਰ ਬਹੁਤ ਲੋਕਾਂ ਦਾ ਬੁਰਾ ਹਾਲ ਆ। ਜਾਣੀ ਮੰਨ ਲਓ ਫਤਿਹਗੜ੍ਹ ਏਰੀਆ, ਪਟਿਆਲਾ ਏਰੀਆ, ਲੋਕਾਂ ਦਾ ਝੋਨਾ। ਖੁਦ ਮੇਰੇ ਨਾਨਕੇ ਮਾਮੇ ਹੋਣਾਂ ਨੇ 13 ਕਿੱਲਿਆਂ ਦੇ ਵਿੱਚੋਂ 9 ਕਿੱਲੇ ਵਾਹੇ ਨੇ। ਪੂਸਾ ਝੋਨਾ ਸੀ, 9 ਕਿੱਲੇ ਵਾਹ ਕੇ ਆਲੂ ਬੀਜਤੇ ਉਹਨਾਂ ਨੇ। ਮੇਰੇ ਹਿਸਾਬ ਨਾਲ ਉਹ ਕਹਿੰਦੇ 9 ਕਿੱਲਿਆਂ ਚੋਂ 10 ਕੁਇੰਟਲ, 10-12 ਕੁਇੰਟਲ ਝੋਨਾ ਵੀ ਨਹੀਂ ਸੀ ਨਿਕਲਣਾ। ਇਸ ਕਰਕੇ ਚਲੋ ਦੇਖੋ ਅੱਗੇ ਵੀਡੀਓ। ਬੱਦਲ ਇੰਨਾ ਹੋ ਗਿਆ, ਸਪਰੇਅ ਕਰਨੀ ਚਾਲੂ ਕਰਤੀ, ਦਿਲ ਧੱਕ ਧੱਕ ਕਰਦਾ। ਸਾਰੇ ਪਾਸੇ ਚੈੱਕ ਕਰੋ ਬੱਦਲ। ਨੱਕਾ ਲਾ ਲਈਏ, ਲਾ ਕੇ ਜਾਨੂੰ ਕੰਮ ਚੱਲਦਾ ਕਰਦੇ ਆਂ। ਬਾਹਲੀ ਛੇਤੀ ਪਾਣੀ ਪੀਂਦੇ ਆ ਖੇਤ, ਡਾਕਰ ਖੇਤਾਂ 'ਚ ਇਹ ਬਿਪਤਾ ਬਾਹਲੀ ਆ। ਜਮਾਂ ਸੁੱਕ ਗਿਆ, ਸਪਰੇਅ ਕਰਾ ਦਈਏ, 2-3 ਘੰਟੇ ਲੰਘ ਜਾਣ, ਬਾਕੀ ਦੇਖੀ ਜਾਊ ਬਾਅਦ 'ਚ ਕੀ ਬਣਦਾ। ਬਾਬੇ ਦੀ ਕਿਰਪਾ ਰਹੇ। ਹੁਣੇ ਵੈਦਰ ਚੈੱਕ ਕਰਕੇ ਹਟਿਆ, 1 ਘੰਟੇ ਬਾਅਦ ਮੀਂਹ ਦੱਸਿਆ ਹੋਇਆ ਆਪਣੇ, 5-4 ਘੰਟੇ ਕੱਢ ਦੇਵੇ, ਥੋੜ੍ਹਾ ਜਿਹਾ ਸੌਖਾ ਹੋ ਜੂ ਕੰਮ। ਹਜੇ ਤਾਂ ਸਪਰੇਅ ਲੱਗੇ ਆ ਕਰਨ, ਤੀਜੇ ਕਿੱਲੇ ਨੂੰ ਲੱਗੇ ਆ, ਹੌਲੀ ਹੌਲੀ ਨਾ ਨਾ ਕਰਦੇ 5-4 ਘੰਟੇ ਲੱਗ, 4 ਕੁ ਘੰਟੇ 5 ਲਾ ਹੀ ਦੇਣੇ ਆ ਇਹਨਾਂ ਨੇ ਇੱਧਰ ਇੱਧਰ। ਬਸ ਸਾਥ ਦੇ ਦੇਵੇ ਰੱਬ, ਕਿਉਂ ਜਿੰਨਿਆਂ ਕੁ ਨੇ ਵੀ ਸਪਰੇਹਾਂ ਕਰੀਆਂ ਨੇ ਅੱਜ ਸਾਰਿਆਂ ਦੇ ਨੇੜੇ ਲੱਗ ਜੂਗਾ। ਹਵਾ ਚੱਲਦੀ ਆ, ਹਵਾ ਕਰਕੇ ਦੂਰ ਤੱਕ ਜਾਂਦੀ ਆ। ਇਹਨਾਂ ਨੂੰ ਮੈਂ ਕਿਹਾ ਉੱਚਾ ਹੀ ਰੱਖਿਓ ਕੰਮ, ਆਪੇ ਫੁਹਾਰ ਨਾ ਪਈ ਜਾਊ, ਢੋਲੀ ਕਿੱਲੇ ਦੀ ਵੱਧ ਲਾ ਲਿਓ, ਪਰ ਨੀਵਾਂ ਨਾ ਰੱਖਿਓ ਪੰਪ ਨੂੰ ਬਾਹਲਾ, ਕਿਉਂ ਉੱਪਰੋਂ ਫਿਰ ਕੱਲੀ ਫੁਹਾਰ ਫੁਹਾਰ ਡਿੱਗਦੀ ਆ ਪੱਤਿਆਂ ਤੇ ਚਾਹੇ ਦਾਣਿਆਂ ਤੇ ਆ। ਆ ਗਏ ਇੱਧਰਲੇ ਪਾਸੇ ਪੂਛਾ ਵਾਲੇ। ਮੈਂ ਕਿਹਾ ਜਿਨ੍ਹਾਂ 'ਚ ਪਹਿਲਾਂ ਬਿਮਾਰੀ ਹੈ ਨਹੀਂ ਉਹ ਖੇਤ ਕਰ ਲਓ ਤੁਸੀਂ, ਬਿਮਾਰੀ ਵਾਲਾ ਬਾਅਦ ਚ ਐਂਡ ਤੇ ਕਰਾਂਗੇ, ਪਤਾ ਨਹੀਂ ਹੁੰਦਾ ਮਾੜੇ ਚੰਗੇ ਟਾਈਮ ਦਾ। ਉਹ ਸਾਹਮਣੇ ਜਿਹੜੀ ਨਿੰਮ ਆ, ਉਹ ਇੱਕ ਉਹ ਬਾਬਿਆਂ ਕੋਲੇ ਆ ਤੂਤ। ਲਾਈਟ ਆਉਂਦੀ ਆ ਮੋਟਰ ਵਾਲੀ, ਇੱਕ ਤਾਂ ਆਉਂਦੀ ਰੱਬ ਦਾ ਨਾਂ ਲੈ ਕੇ ਕਿਤੇ ਕਿਤੇ ਆ, ਜਦੋਂ ਆਉਂਦੀ ਆ।
ਕਿੰਨੇ ਕੁ ਵਜੇ ਆਉਣੀ ਆ?
ਓਏ ਯਾਰ, ਇਹ ਤਾਂ ਕੱਲ੍ਹ ਦੇ ਲਾਈਟ ਛੱਡਦੇ ਆ, ਹਜੇ ਤੱਕ ਤਾਂ ਆਈ ਨਹੀਂ। ਰਾਤ ਦੀ 9 ਵਜੇ ਦੀ ਵਾਰੀ ਸੀ, ਰਾਤ ਮੈਸੇਜ ਪਾਤਾ, ਕਹਿੰਦੇ ਵੀ ਸਵੇਰੇ 5 ਵਜੇ ਛੱਡਾਂਗੇ, 9 ਵਜੇ ਕਿਸੇ ਹੋਰ ਨੂੰ ਵਾਰੀ ਦੇਤੀ।
ਤੇਰੇ ਵਾਲਾ ਦਾ ਕਿੱਥੇ ਆ?
ਵੀ ਪਤਾ ਨਹੀਂ ਮੋਟਰ ਤੇ ਕਿ ਘਰੇ ਆ।
ਉਹਨੂੰ ਚਾਲੂ ਕਰੀਏ?
ਕਰ ਲਾਂਗੇ।
ਉਹ ਥੋੜ੍ਹਾ ਜਿਹਾ ਭਾਰਾ ਵਾ ਉਹ।
ਹਾਂ, ਹੁਣ ਆਹ ਸਾਰੇ ਦਰਖਤ, ਇਹ ਰਾਤ ਨੂੰ ਜਾਂ ਲਾਈਟ ਆਉਂਦੀ ਆ ਜਾਂ ਤੜਕਿਓਂ ਆਵੇ, ਰਾਤ ਨੂੰ 12 ਵਜੇ ਤੋਂ ਬਾਅਦ ਆਵੇ ਤਾਂ ਫੇਸ ਉੱਡ ਜਾਂਦਾ, ਕਿਉਂ ਦਰਖਤ ਲੱਗਦੇ ਆ ਨਾਲ, ਤੇਲ ਪੈ ਜਾਂਦੀ ਆ। ਇੱਕ ਉਹ ਨਿੰਮ ਲੱਗਦੀ ਆ, ਆਹ ਸਾਹਮਣੇ ਆਪਣਾ ਟਰਾਂਸਫਾਰਮ ਜੀ ਨੇ, ਇਹਨੂੰ ਮੱਥਾ ਟੇਕਣਾ ਪੈਂਦਾ ਥੋੜ੍ਹਾ ਜਿਹਾ।
ਆਹੋ, ਲਾਈਟ ਹੀ ਨਹੀਂ ਆਉਂਦੀ, ਬੁਰੇ ਹਾਲਾਤ ਨੇ ਭਰਾਵਾ। ਚੌਲਾਂ ਦੀਆਂ ਬੱਤੀਆਂ ਬਣੀਆਂ ਪਈਆਂ ਨੇ। ਹੁਣ ਅੱਜ ਜਨਰੇਟਰ ਚਲਾਉਣਾ, ਮੈਂ ਕਿਹਾ ਇੱਕ ਵਾਰੀ ਆਹ ਕਰਾ ਲਈਏ, ਉਹਤੋਂ ਬਾਅਦ ਜਨਰੇਟਰ ਚਲਾ ਕੇ ਨਾ 2-2.5 ਕਿੱਲੇ ਭਰਦੇ ਆ, ਹੋਰ ਕੀ, ਹੁਣ ਮਜਬੂਰੀ ਦਾ ਨਾਂ ਸ਼ੁਕਰੀਆ। ਇੰਨਾ ਤੂਤ ਵੱਢਣਾ ਪਿਆ ਤਾਂ ਲੋਟ ਆਇਆ, ਫਿਰ ਉਹ ਗਾਹਾਂ ਤੂਤ, ਹੁਣ ਆਹ ਨਿੰਮ ਸੀ, ਇਹਦਾ ਵੀ ਕਿੱਡੇ ਕਿੱਡੇ ਟਾਹਣੇ ਲਾਹੁਣੇ ਪਏ।
ਦੇਖੀ। ਹਾਂ,
ਕੰਮ ਬਿਜਲੀ ਵਾਲਿਆਂ ਦੇ ਨੇ ਜਿਹੜੇ ਆਪ ਨੂੰ ਕਰਨੇ ਪੈ ਰਹੇ ਨੇ। ਉਹ ਸਾਹਮਣੇ ਬੇਲ ਦੇਖੋ ਕਿਵੇਂ ਫਸੀ ਹੈ ਵਿੱਚ। ਉਹ ਤੋਂ ਬਾਅਦ ਫਿਰ ਉਹ ਗਾਹਾਂ ਜਿੰਨੇ ਦਰਖਤ ਨੇ ਸਾਰੇ ਤਾਰਾਂ 'ਚ ਨੇ ਇਹ।
ਇੱਕ ਦਿਨ ਲਾਈਟ ਬੰਦ ਸੀ।
ਹੁਣ ਬਾਈ ਬਿੰਦਰ ਗਿਆ ਹੋਇਆ, ਭੇਜਿਆ ਸੁੱਚ ਕੋਲੇ, ਉਹਨੂੰ ਕਿਹਾ ਮੇਨ ਕੰਟਰੋਲਰ ਕੋਲੇ ਖੜ੍ਹ ਜਾ ਕੇ, ਫਾਲਟ ਲੱਭਦੇ ਫਿਰਦੇ ਆ ਬਿਜਲੀ ਵਾਲੇ।
ਕਿੱਥੇ ਕਾ ਕੰਟਰੋਲਰ?
ਕੰਟਰੋਲਰ ਉਹਦੇ ਸਾਹਮਣੇ ਇੱਥੇ ਆ, ਜਿਹੜੀ ਸਰਪੰਚ ਦੀ ਫੈਕਟਰੀ ਉਹਦੇ ਨਾਲ ਆ ਬਿਲਕੁਲ।
ਅੱਛਾ।
ਇੱਕ ਵਾਰੀ ਉੱਪਰ ਚੜ੍ਹ ਕੇ ਫਿਰ ਬੜਾ ਟਾਹਣਾ ਵੱਢਿਆ, ਫਿਰ ਮੁੜ ਕੇ ਟੈਨਸ਼ਨ ਜਿਹੀ ਨਹੀਂ ਰਹਿੰਦੀ ਸਾਲੀ। ਜਿੱਡਾ ਐਡਾ ਮੱਛਰ ਆ, ਮੱਖੀਆਂ ਜਿੱਡਾ ਐਡਾ। ਸਾਰੇ ਦਰਖਤ ਵੱਢ ਲਿਆਂਦੇ, ਬਸ ਆਪਣੇ ਵਾਲਾ ਪਿੱਪਲ ਰਹਿ ਗਿਆ ਸੀ ਆ, ਇਹ ਵੀ ਲੱਗੇ ਹੋਇਆ। ਰੱਬ ਵੱਲ ਨੂੰ ਮੂੰਹ ਕਰਿਆ ਹੋਇਆ ਵੀ ਤੂੰ ਮੀਂਹ ਪਾ ਦੇ, ਮੰਨਦਾ ਨਹੀਂ। ਕੁਲਵਿੰਦਰ ਤੇਰੀ ਮੰਨਦਾ ਇਹਦਾ, ਤੂੰ ਸਾਰੀ ਦਿਹਾੜੀ ਧੁੱਪ 'ਚ ਫਿਰਦਾ, ਤੂੰ ਹੀ ਅਰਦਾਸ ਕਰ ਦੇ।
ਕਰਦੇ ਆ ਅਰਦਾਸ ਬਹਿ ਕੇ, ਇੱਕ ਲੱਤ ਤੇ ਖੜ੍ਹ ਕੇ।
ਕਰ ਕਰ ਯਾਰ, ਮੱਛਰ ਲੜਦਾ ਹੁਣ ਉਹ ਇੱਕ ਕਰਕੇ ਇੱਕ ਲੱਤ ਨਾਲ ਖਾਜ ਕਰੀ ਜਾਵੇਂ।
ਨਹੀਂ, ਮੱਛਰ ਤਾਂ ਬਹੁਤ ਖਾਂਦਾ ਸੀ। ਹਾਂ।
ਬੱਦਲ ਜਿਹਾ ਤਾਂ ਹੋਇਆ, ਰੱਬ ਮੀਂਹ ਪਾ ਦੇਵੇ। ਪਹਿਲਾਂ ਮੀਂਹ ਤੋਂ ਦੁਖੀ ਸੀ ਲੋਕ, ਹੁਣ ਮੀਂਹ ਮੰਗਦੇ ਆ। ਬਹੁਤ ਬੁਰੇ ਹਾਲ ਨੇ। ਰਾਤ ਦੀਆਂ ਮੋਟਰਾਂ ਖੜੀਆਂ ਨੇ, 11 ਵਜੇ ਦੀ ਲਾਈਟ ਆਈ ਆ, 11 ਵਜੇ ਤੋਂ ਮੋਟਰਾਂ ਖੜੀਆਂ, ਤਾਰ ਟੁੱਟੀ ਹੋਈ ਆ। ਆ ਮੈਂ ਹੁਣ ਬੰਨ੍ਹੀ ਆ ਕੇ ਆ ਥੱਲੇ ਨੂੰ ਖਿੱਚਣ ਵਾਲਾ, ਉਹ ਦੇਖੋ ਸਾਹਮਣੇ ਗੇੜਾ ਦਿੱਤਾ ਹੋਇਆ। ਇਧਰੋਂ ਇੱਥੋਂ ਟੁੱਟ ਕੇ ਉਧਰ ਉਹ ਖੰਭੇ ਤੋਂ ਟੁੱਟੀ ਹੋਈ ਆ। ਕਿਸੇ ਤੋਂ ਲੋੜ ਨਹੀਂ, ਨਾ ਕੋਈ ਬਿਜਲੀ ਵਾਲਾ ਆਇਆ। ਫੋਨ ਕਰ ਕਰ ਹੰਭ ਗਏ ਸਾਰਿਆਂ ਨੂੰ, ਜਿਹਨੂੰ ਫੋਨ ਕਰੋ ਛੁੱਟੀ ਤੇ, ਫਲਾਣਾ ਕਹਿੰਦਾ ਦੂਏ ਤੋਂ ਕਰਾਉਂਦੇ ਹੋ, ਦੂਜਾ ਕਹਿੰਦਾ ਦੂਏ ਤੋਂ ਕਰਾਉਂਦੇ ਹੋ। ਆਹ ਕੰਮ ਹੈ ਇਹਨਾਂ ਦੇ। ਹੁਣ ਹਾਰ ਕੇ ਆਪ ਕਰਿਆ ਸਾਰਾ ਕੁਝ ਕਰਕੇ, ਉਹ ਰੱਸੀ ਬੰਨ੍ਹ ਕੇ ਉੱਪਰਲੀ ਤਾਰ ਉਹ ਅਲੱਗ ਕਰਤੀ। ਇੱਥੇ ਤੱਕ ਕਰੰਟ ਆਉਂਦਾ ਤਿੰਨਾਂ 'ਚ, ਇਦੋਂ ਗਾਹਾਂ ਤਾਰ ਟੁੱਟੀ ਹੋਈ ਆ। ਮੈਂ ਕਿਹਾ ਜਿੱਧਰ ਨੂੰ ਚੱਲਦੀ ਆ ਉਧਰ ਤਾਂ ਚਲਾਈਏ, ਲਾਈਨ ਤਾਂ ਜਿਹੜੀ ਬਾਕੀ ਚੱਲਦੀਆਂ ਨੇ ਉਹਦੇ 'ਚ ਤਾਂ ਪਤਾ ਲੱਗੂਗਾ। ਹੁਣ ਬਾਕੀ ਕਲੀਅਰ ਹੋ ਗਈ ਸਾਰੀ, ਇੱਧਰਲੀਆਂ ਮੋਟਰਾਂ ਪਰਲੇ ਪਾਸੇ ਵਾਲੀਆਂ ਖੜੀਆਂ ਰਹਿ ਗਈਆਂ। ਕੋਈ ਹੁਣ ਆਉਂਦਾ ਹੀ ਨਹੀਂ ਕੋਈ ਵੀ, ਅਸੀਂ ਵੀ ਕੀ ਕਰੀਏ, ਝੋਨਾ ਸੁੱਕਿਆ ਪਿਆ। ਕੰਮਕਾਰ ਥੋੜ੍ਹਾ ਜਿਹਾ ਕੈੜਾ ਹੋਇਆ ਹੈ, ਲਾਈਟ ਆਉਂਦੀ ਕੋਈ ਨਹੀਂ। ਝੋਨਾ ਕੁਛ ਬਿਮਾਰੀ ਨੇ ਖਰਾਬ ਕਰਤਾ, ਇੰਨੀ ਕੁ ਜ਼ਿਆਦਾ ਬਿਮਾਰੀ ਪਈ ਹੈ, 2.5 ਕਿੱਲੇ ਜਮਾਂ ਹੀ ਖਰਾਬ ਹੋ ਗਏ ਆਪਣੇ। ਤੇ ਬਾਕੀ ਤਾਰਾਂ ਨਾਲ ਲੱਗਦੇ ਹੀ ਦਰਖਤ, ਮੀਂਹਾਂ ਤੋਂ ਬਾਅਦ ਦਰਖਤ ਦਰੁਖਤ ਇੰਨੇ ਕੁ ਵਧੇ ਫੁੱਲੇ, ਕੰਮ ਥੋੜ੍ਹਾ ਜਿਹਾ ਜ਼ਿਆਦਾ ਖਰਾਬ ਹੋ ਗਿਆ, ਤਾਰਾਂ 'ਚ ਲੱਗਦੇ ਸੀ। ਕੱਲ੍ਹ ਲਾਈਟ ਆਈ ਸ਼ਾਮ ਨੂੰ 3 ਵਜੇ, ਅੱਜ ਚੱਲੀ 3:45 ਤੱਕ, 24 ਘੰਟੇ ਲਾਈਟ ਚੱਲ ਗਈ। ਤੇ ਰੱਬ ਤੁਹਾਡਾ ਭਲਾ ਕਰੇ, ਮੋਟਰਾਂ ਚੱਲੀਆਂ ਹੀ ਨਹੀਂ। ਆਪਾਂ ਉਧਰਲੇ ਦਰਖਤ ਛੰਗਾ ਤੇ ਆਪਣੇ ਵਾਲੇ ਕੱਲ੍ਹ, ਤੁਸੀਂ ਦੇਖੇ ਹੀ ਆ ਪਹਿਲਾਂ ਸ਼ੁਰੂ 'ਚ ਵੀਡੀਓ ਦੇ। ਉਹ ਤੋਂ ਬਾਅਦ ਮੈਂ ਚਲਿਆ ਗਿਆ ਅੰਮ੍ਰਿਤਸਰ ਨੂੰ, ਦਰਬਾਰ ਸਾਹਿਬ ਨੂੰ ਰਾਤ।
ਇਹਨਾਂ ਨੇ ਸਵੇਰੇ ਬਿੰਦਰ ਬਾਈ ਉਹਨਾਂ ਨੇ 5, 4:45 ਵਜੇ ਜਾ ਕੇ ਚੈੱਕ ਕਰਿਆ ਵੀ ਮੋਟਰਾਂ ਚੱਲੀਆਂ ਨਹੀਂ। ਮੈਨੂੰ ਫੋਨ ਆਇਆ, ਕਹਿੰਦੇ ਵੀ ਫੇਸ ਉੜਿਆ ਹੋਇਆ। ਮੈਂ ਕਿਹਾ ਲਾ ਦਿਓ ਫੇਸ। ਫੇਸ ਲਾਇਆ ਇਹਨਾਂ ਨੇ, ਉਸ ਤੋਂ ਬਾਅਦ ਪੜਾਕੇ ਮਾਰ ਕੇ ਉਹ ਬੇਲ ਜੀ ਚੋਂ, ਜਿੱਥੇ ਬੇਲ ਵੱਢਣੀ ਸੀ ਕੱਲ ਰਹਿ ਗਈ ਸੀ, ਉਹ 24 ਘੰਟੇ ਵਾਲੀਆਂ ਤਾਰਾਂ ਬਹੁਤ ਲੰਘਦੀਆਂ ਸੀ ਆਲੇ ਦੁਆਲੇ ਦੀ। ਉਹ ਤੋਂ ਬਾਅਦ ਜਦੋਂ ਕਰਦੇ ਕਰਾਉਂਦੇ 9 ਵੱਜ ਗਏ। ਮੈਂ 9 ਕੁ ਵਜੇ ਮੈਂ ਆ ਗਿਆ ਉੱਥੋਂ ਦਰਬਾਰ ਸਾਹਿਬ ਤੋਂ। ਮੈਂ ਕਿਹਾ ਉਹੀ ਗੱਲ ਹੋ ਗਈ, ਸਵੇਰ ਦੇ 5 ਵਜੇ ਦੇ ਫਿਰਦੇ ਸੁੱਤ ਪੂਰੀ ਨਹੀਂ ਪਈ। ਮੇਰੇ ਆਉਂਦੇ ਨੂੰ ਤਾਰ ਵੀ ਟੁੱਟ ਗਈ ਦੋ ਜਗ੍ਹਾ ਤੋਂ। ਫਿਰ ਮੈਂ ਉਹ ਤਾਰਾਂ ਦਾ ਤਾਂ ਜੁਗਾੜ ਕਰਤਾ ਸੀ। ਮੈਂ ਕਿਹਾ ਵੀ ਚੱਲ ਬਈ ਤਾਰਾਂ ਆਪਾਂ ਹੋਰ ਵੱਢ ਕੇ ਉੱਚੇ ਥਾਂ ਬੰਨ੍ਹਤੀ, ਦੂਜੇ ਸਾਈਡ ਤੋਂ ਜਿਹੜੀਆਂ ਲਿਪਟੀਆਂ ਹੋਈਆਂ ਸੀਗੀਆਂ ਉਹ ਵੀ ਬੰਨ੍ਹਤੀ ਸਾਈਡ ਤੇ। ਹੁਣ ਦੁਬਾਰਾ ਉਹ ਤਾਰਾਂ ਲਵਾਈਆਂ ਹੁਣ ਇੱਥੋਂ ਫੇਸ ਆ ਦੇਖੋ ਤੂਤ ਲੱਗਿਆ ਨਾਲ, ਹੁਣ ਇੱਥੋਂ ਉੜੀ ਜਾਂਦਾ ਸਿਸਟਮ। ਹੁਣ ਫੇਰ ਕੁਲਵਿੰਦਰ ਸੱਦਿਆ ਵਿਚਾਰਾ, ਮਾੜਾ ਜਿਹਾ ਦੇ ਲੋ, ਕੋਈ ਬਾਹਲੀ ਬੜੀ ਚੀਜ਼ ਨਹੀਂ ਹੈ, ਲਾਈਨ ਚੱਲਣੇ ਨਹੀਂ ਦਿੰਦੇ ਦਰਖਤ। ਆਹ ਜਗ੍ਹਾ ਤੋਂ ਆ ਇੱਕ ਆ ਤੂਤ ਆ, ਇੱਕ ਆ ਨਾਲ ਪਰਲੇ ਪਾਸੇ ਡੇਕ ਆ। ਆਪਣੇ ਵਾਲਾ ਪਾਸਾ ਤੁਸੀਂ ਦੇਖਿਆ ਹੀ ਆ। ਕੱਲ ਦੀ ਜਿਹੜੀ ਛੱਡੀ ਹੋਈ ਬੇਲ, ਬੇਲ ਨੇ ਤਾਰਾਂ ਵੀ ਤੋੜਤੀਆਂ।
ਆਏ ਬਿਜਲੀ ਵਾਲੇ
ਆ ਹੁਣ ਆਏ ਨੇ, ਮੈਂ ਤਾਂ ਸਵੇਰੇ ਫੇਰ ਛੱਡ ਕੇ ਨਾ
ਉਹਨਾਂ ਨੂੰ ਕਹ ਲਾ, ਉਹ ਕਹਿੰਦੇ ਬੇਲ ਲਾ।
ਲਹਾਈ ਜੱਗੇ ਨੂੰ ਤੋਚੇ ਉਹਨਾਂ ਤੋਂ, ਉਹ ਤਾਂ ਆਈ ਨਹੀਂ।
ਹਾਂ,
ਸਵੇਰੇ ਮਨੀ ਨੂੰ ਪੁੱਛ ਲੈ, ਮੈਂ ਖੁਦ ਆਪ ਉੱਪਰ ਚੜ੍ਹ ਕੇ ਤਾਰਾਂ ਅਲੱਗ-ਅਲੱਗ ਕਰੀਆਂ ਨੇ।
ਤੂੰ ਹੁਣ ਜਿੰਨੀਆਂ ਮਰਜ਼ੀ ਵੀਡੀਓ ਪਾਈ ਚੱਲ, ਤੇਰਾ ਅੱਗੇ ਬਿਜਲੀ ਵਾਲਿਆਂ ਨੇ ਕੁਛ ਨਹੀਂ ਸੁਣਨਾ।
ਆਪਾਂ ਤਾਂ ਵੀ ਕਿਸੇ ਕੰਮ ਨਹੀਂ ਆਉਂਦੇ। ਸਵੇਰੇ ਤਾਰਾਂ ਵੀ ਆਪ ਬੰਨੀਆਂ ਨੇ, 24 ਘੰਟੇ ਖੜੀਆਂ ਰਹਿ ਗਈਆਂ ਮੋਟਰਾਂ। ਦਾ ਬੂਟਾ ਜਿੰਨੇ ਨੂੰ ਮੁੰਜਰ ਲੱਗੀ ਆ ਉਹਦੇ 'ਚ ਹੀ ਜਾਨ ਆ, ਬਾਕੀ ਤਾਂ ਸੁੱਕਣਾ ਹੁੰਦਾ ਹੈ। ਸਰੀਂ ਦੀਆਂ ਵੀ ਇੱਕ ਦੋ ਕੁ ਟਾਹਣੀਆਂ ਹੀ ਲੱਗਦੀਆਂ ਹੋਣੀਆਂ ਨੇ, ਆਹੀ ਬਸ ਇੱਧਰ ਹੀ। ਤੁਹਾਡੀਆਂ ਤਾਰਾਂ ਵੀ ਢਿੱਲੀਆਂ ਨੇ ਮਨੀ, ਮਾੜਾ ਜਿਹਾ ਕਬੂਤਰ ਬੈਠੂਗਾ ਚੁੰਬੜਨਗੀਆਂ ਇਹ ਨਾਲ ਇੱਕ ਦੂਜੇ ਦੇ।
ਲੈਟ ਬੰਦ ਆ ਹੁਣ।
ਹੈ ਬੰਦ ਆ, ਬੰਦ ਆ ਲਾਈਨ ਤਾਂ।
ਆਹੋ, ਬੰਦ ਆ, ਬੰਦ ਆ।
ਉਹ ਤਾਰ ਲਾਉਂਦੇ ਸੁੱਚ ਕੱਟੀ ਹੋਈ ਆ।
ਕੱਟ ਦੀ ਲਾਈ ਆ।
ਚੱਲ ਹੁਣ ਆ ਪਰਲੇ ਪਾਸੇ ਸੜਕ ਤੇ ਇੱਕ ਡੇਕ ਦਾ ਟਾਹਣਾ
ਇਹ ਤਾਂ ਅੱਗੇ ਮੈਂ ਇਹਨੂੰ ਕਿੰਨੀ ਵਾਰ ਕਹਿ ਚੁੱਕਿਆ।
ਆਇਆ ਕੋਲੇ ਖੜ ਵੀਰੇ, 24 ਘੰਟੇ ਚੱਲਦੀ ਆ।
ਆ, ਤਾਰਾਂ ਜੁੜੀਆਂ ਹੋਈਆਂ ਸੀ ਉਹ ਉੱਪਰ, ਉਹ ਦੇਖੋ, ਤਾਂ ਹੀ ਲਾਈਨ ਨਹੀਂ ਸੀ ਚੱਲਦੀ ਚੱਜ ਨਾਲ।
ਬੰਦ ਤਾਂ 24 ਘੰਟੇ ਦਾ।
ਹੁਣ ਲੱਗਣੀ ਆ।
ਲੱਭ ਲੱਭ ਕਮਲੇ ਹੋ ਗਏ, ਨਾ ਪਤਾ ਲੱਗਦਾ ਸੀ ਇੱਥੋਂ ਇਹਨੂੰ।
ਉਹ ਜੀਤੇ ਨੂੰ ਬਣਾ ਝੋਟੇ ਵਾਲੇ ਨੂੰ।
ਕੀ ਕਰਨਾ,
ਉਹ ਵੀ ਵੱਢ ਲਾ ਹੁਣ, ਫੇਰ ਕਹੇਗਾ ਇਹ ਵੀ ਲੱਗਦੀ ਆ।
ਉਹ ਤੋਂ ਉੱਪਰੋਂ ਉੱਪਰੋਂ ਝਾੜ ਦਿੰਨੇ ਆ। ਚੱਲ ਆ ਉਹਨੂੰ ਤਾਂ ਵੱਢ ਪੈ। ਲੈ ਵੀ ਸੱਜਣੋ, ਲਾਈਟ ਵਾਲਾ ਕੰਮ ਤਾਂ ਨਹੀਂ ਹੋਇਆ ਸੈੱਟ, ਜਨਰੇਟਰ ਚਲਾਉਣਾ ਪਊਗਾ। ਹੁਣ ਕਰਦੇ ਆ ਸੈਟਿੰਗ ਜਨਰੇਟਰ ਦੀ, ਚੱਲਦੇ ਆ ਟੈਂਕੀ ਭਰਾ ਕੇ ਮੋਟਰ ਤੇ ਨੂੰ। ਦੋ ਤਿੰਨ ਦਿਹਾੜੀਆਂ ਲਾਉਣੀਆਂ ਪੈਣਗੀਆਂ ਤਾਂ ਜਾ ਕੇ ਕਿਤੇ ਕੰਮ ਲੋਟ ਆਉਣਾ। ਟਰੈਕਟਰ ਕਰ ਲਈਏ ਸਟਾਰਟ। ਅੱਜ ਲੱਗਿਆ ਜੋੜਨ। ਮੈਨੂੰ ਆਏ ਸੀ ਦੋ ਤਿੰਨ ਦਿਨ 'ਚ, ਮੈਂ ਕਿਹਾ ਜੇ ਲਾਈਟ ਕਈ ਵਾਰੀ ਹੈ ਨਾ ਵਧੀਆ ਸੈੱਟ ਜਿਵੇਂ ਤਰੀਕੇ ਨਾਲ, ਇੱਕ ਦਿਨ 24 ਘੰਟੇ ਆਈ ਸੀ ਪਰਸੋਂ ਚੌਥੇ ਕੁ, ਬਈ ਉਹ ਮੈਂ ਕਿਤੇ ਚੱਲ ਜੇ, ਜਿਵੇਂ ਉਦੋਂ ਆਪਣੇ ਤਾਰ ਟੁੱਟ ਗਈ, ਤਾਰ ਟੁੱਟਣ ਨਾਲ ਗੜਬੜ ਹੋ ਗਈ ਸੀ।
ਚੱਲੀ ਨਹੀਂ ਲਾਈਨ। ਤੇ ਉਸ ਤੋਂ ਬਾਅਦ ਹੁਣ 8-8 ਘੰਟੇ ਵਾਰੀ ਪੂਰੀ ਆਉਂਦੀ ਆ। ਮੈਨੂੰ ਐਂ ਸੀ, ਮੈਂ ਕਿਹਾ ਕਿਤੇ ਖਬਰਾਂ ਚੱਲ ਹੀ ਪਵੇ। ਹੁਣ ਜਨਰੇਟਰ ਬਿਨਾਂ ਹੱਲ ਹੈ ਨਹੀਂ ਕੋਈ, ਨਹੀਂ ਤਾਂ ਝੋਨਾ ਖਰਾਬ ਹੋਣ ਲੱਗ ਗਿਆ। ਚਲੋ ਕਰ ਲਈਏ ਟਰੈਕਟਰ ਸਟਾਰਟ। ਝੋਨਾ ਕੱਦੂ ਕਰਨ ਵੇਲੇ ਲੋੜ ਨਹੀਂ ਪਈ, ਹੁਣ ਆਹ ਦਿਨਾਂ 'ਚ ਆ ਕੇ ਲੋੜ ਪੈਣ ਲੱਗ ਗਈ। ਉੱਥੇ ਜਾ ਕੇ ਦੇਖਦੇ ਆ ਕਿੰਨੇ ਟਾਈਮ 'ਚ ਕਿਆਰਾ ਭਰਦਾ। ਪਹਿਲਾਂ ਨੇੜੇ ਨੇੜੇ ਵਾਲੇ ਭਰਾਂਗੇ, ਜਿਹੜੇ ਮੋਟਰ ਦੇ ਨੇੜੇ ਨੇੜੇ ਨੇ। ਫਿਰ ਉਸ ਤੋਂ ਬਾਅਦ ਜਿਹੜੀ ਪਰਲੇ ਪਾਸੇ ਆਪਣਾ ਆਹਮਣੋ ਸਾਹਮਣੇ ਖੇਤ ਆ, ਉੱਥੇ ਇੱਕ ਹੋਰ ਮੋਟਰ ਆ, ਉੱਥੇ ਕਨੈਕਸ਼ਨ ਨਹੀਂ ਹੈਗਾ, ਬੋਰ ਹੈਗਾ। ਕੱਲ੍ਹ ਨੂੰ ਚਲਾਵਾਂਗੇ ਉੱਥੇ। ਅੱਜ ਪਹਿਲਾਂ ਉਰਲੀ ਮੋਟਰ ਜਾ ਕੇ ਨੇੜੇ ਨੇੜੇ ਜਿਹੜੇ ਕਿਆਰੇ ਕੋ ਦੂਰ ਤਾਂ ਖਾਲ ਫਿਰ ਮਾਰ ਨਹੀਂ ਕਰਦਾ, ਉਹ ਤਾਂ ਤੇਲ ਫੂਕਣਾ ਹੀ ਇੱਕ ਤਰ੍ਹਾਂ ਦਾ। ਪੰਪ ਤੇ ਆ ਕੇ ਤੇਲ ਪਵਾ ਲਈਏ, ਟੈਂਕੀ ਭਰਾ ਛੱਡੀਏ। ਜਮਾਂ ਖਾਲੀ ਆ, ਨੇੜੇ ਲੱਗਿਆ ਹੋਇਆ ਉਦਣ ਦਾ ਜਿੱਦਣ ਸਪਰੇਅ ਕਰੀ ਸੀ।
ਉਹ ਤੇਲ ਤੋਂ ਨਾ ਗੋਲੀ ਕੱਟਣ ਵਾਲੀ ਆਪਾਂ ਹੀ ਬਸ।
ਲੈ ਪਾ ਜਾ।
ਆਹ ਬੰਦੀ ਦੇ ਕੰਮ ਤੋਂ ਕਿੰਨੇ ਦੇ ਹੁਣ ਤੇਰਾ ਉਹਦਾ ਪਾਉਣਾ ਬੋਰੀ ਬੋਲੀ।
ਪੈ ਜਾਣਾ ਮੇਰੇ ਹਿਸਾਬ ਨਾਲ ਇਹ ਤਾਂ। ਦੇ ਹੌਲੀ ਦੇਖ ਕੇ ਉੱਪਰ ਦੀ ਉਹ ਨਾ ਪਵੇ ਬਸ, ਦੇ ਹੌਲੀ ਹੌਲੀ ਹੌਲੀ।
ਵੀਰ ਵਾਲੀ ਚ ਕਰਦੇ ਕੱਟ ਮਾਰ ਕੇ ਦੁਬਾਰਾ ਪਾ ਦੇ ਵੀਰ ਵਾਲੀ ਚ ਅੱਜ ਦੀ ਗੱਲ ਪੈ ਗਿਆ ਹੁਣ ਤਾਂ। ਕਿੰਨਾ ਕੁ ਪਾਣਾ ਵੀਰ ਤੇ?
ਕਰਨਾ ਸੀ ਪਹਿਲਾਂ ਦੱਸ ਦਿੰਦਾ, ਲੱਗ ਜਾਂਦਾ ਕੱਟ।
ਹੈ ਨਹੀਂ ਉਹਦੇ ਮਸ਼ੀਨ ਆਹ ਪਾਲਾ 5-7 ਲੀਟਰ ਦਾ ਹੋ ਕੇ ਹੈ ਹੀ ਕੋਈ ਹਾਂ।
ਗਲ ਤੱਕ ਕਰਤੀ, ਪੂਰੀ ਕਰਤੀ ਗਲ ਤੱਕ ਸਾਫ ਹੈ।
ਪਾਣੀ ਮਾਰ।
ਨਾਲੇ ਪਤਾ ਲੱਗੂ ਕਿੰਨੇ ਘੰਟੇ ਚੱਲਿਆ, ਕਿੰਨਾ ਤੇਲ ਖਾਧਾ। ਅੱਜ ਤੱਕ ਕਦੇ ਐਵਰੇਜ ਤਾਂ ਕੱਢੀ ਨਹੀਂ, ਜਦੋਂ ਲਿਆਂਦਾ ਲਿਆਂਦਾ ਸੀ ਉਹ ਸਾਲ ਕੱਢੀ ਸੀ ਐਵਰੇਜ। ਘੰਟੇ ਦਾ 6.5 ਤੋਂ 6.75 ਲੀਟਰ ਤੇਲ ਖਾਧਾ ਸੀ ਇਹਨੇ। ਅੱਜ ਦੇਖਦੇ ਹੁਣ ਕਿੰਨਾ ਕੀ ਫਰਕ ਪੈਂਦਾ। ਅੱਜ ਨਹੀਂ ਪਤਾ ਲੱਗੂ, ਸਵੇਰੇ ਪਤਾ ਲੱਗ ਜੂ। ਹੁਣ ਲਗਾਤਾਰ 2-3 ਦਿਨ ਚਲਾਵਾਂਗੇ। ਲਓ ਜੀ, ਚਲਾਤਾ ਪੂਰੇ ਸਹੀ 4 ਵਜੇ ਚਲਾਇਆ। ਦੇਖਦੇ ਆ ਹੁਣ ਕਿੰਨੇ ਘੰਟੇ ਕੱਢਦਾ ਟੈਂਕੀ ਨਾਲ। ਜਦੋਂ ਤੇਲ ਜਮਾਂ ਥੱਲੇ ਲੱਗ ਗਿਆ ਉਦੋਂ ਜਾਵਾਂਗੇ ਤੇ ਫਿਰ ਤੇਲ ਪਵਾਵਾਂਗੇ ਜਾ ਕੇ, ਦੇਖਾਂਗੇ ਕਿੰਨੇ ਦਾ ਪਿਆ। ਲੈ ਵੀ ਸੱਜਣੋ, 9 ਵੱਜ ਗਏ ਪੂਰੇ ਪੂਰੇ 5 ਘੰਟੇ ਲੱਗੇ ਕਿਆਰਾ ਭਰਨ ਨੂੰ। 3 ਵਿੱਘੇ ਦਾ ਕਿਆਰਾ ਸੀ ਤੇ ਪੂਰੇ 5 ਘੰਟੇ ਲੱਗ ਗਏ। ਹੁਣ ਲੱਗਿਆ ਬੰਦ ਕਰਨ, ਹੁਣ ਕੱਲ੍ਹ ਨੂੰ ਚਲਾਵਾਂਗੇ। ਸਵੇਰੇ ਤੜਕੇ ਨੂੰ ਲਾਈਟ ਆ ਜਾਣੀ ਆ, ਉਸ ਤੋਂ ਬਾਅਦ ਫਿਰ ਜਦ ਦੁਪਹਿਰੇ ਲਾਈਟ ਬੰਦ ਹੋਈ 1:30 ਵਜੇ, ਕੱਲ੍ਹ ਨੂੰ ਜਦੇ ਹੀ ਜੋੜ ਦੇਣਾ ਕੰਮ। ਨੇੜੇ ਲਾ ਦਈਏ ਖਿੱਚ ਕੇ ਜੇ।
ਲਓ ਜੀ, ਅੱਜ ਦੂਜਾ ਦਿਨ ਆ, ਅੱਜ ਫੇਰ ਲੈ ਕੇ ਚੱਲੇ ਜਨਰੇਟਰ ਚਲਾਉਣ ਨੂੰ। ਤੇਲ ਟੈਂਕੀ ਭਰਾਉਣ ਲੱਗਿਆ, ਮੈਨੂੰ ਹਜੇ ਤਾਂ ਥੱਲੇ ਹੀ ਫਿਰਦਾ। ਜੋੜਤਾ ਜੀ ਅੱਜ ਦੂਜੀ ਮੋਟਰ ਤਾਂ ਇਧਰਲੀ ਤੇ। ਆ ਦੇਖ ਲਓ ਚੌਲਾਂ ਦੇ ਕੀ ਹਾਲਾਤ ਹੋਏ ਨੇ। ਆ ਜਿਹੜੇ ਹਰੇ ਹਰੇ ਝਾਕਦੇ, ਇਹਨਾਂ ਨੂੰ ਪਾਣੀ ਲੱਗ ਗਿਆ। ਆ ਰਹਿ ਗਏ ਤਿੰਨ ਕਿਆਰੇ ਉਹ ਪਰਲੇ ਪਾਸੇ। ਉਧਰ ਦੇਖੋ ਉੱਪਰ ਦੀ ਉਹ ਮੱਚੇ ਜਿਹੇ ਦੀਂਹਦੇ ਆ ਨਾ ਪੱਤੇ। ਅੱਜ ਉਧਰ ਦੂਜੀ ਮੋਟਰ ਦਾ ਉੱਥੇ ਪੈਂਦਾ ਪਾਣੀ। ਆਹ ਹਾਲਾਤ ਕਰਤੇ ਲਾਈਟ ਤੋਂ ਬਿਨਾਂ ਚੌਲਾਂ ਦੇ। ਹੋ ਜਾਣੇ ਆ ਸਹੀ, ਅੱਜ ਪਾਣੀ ਠੋਕ ਕੇ ਲਾ ਦੇਣਾ। ਆਹ ਦੋ ਕਿਆਰੇ ਰਹਿੰਦੇ ਆ ਭਰਨ ਨੂੰ। ਅੱਜ ਦੁਬਾਰਾ ਜਿਹੜੀ ਟੈਂਕੀ ਭਰਾ ਕੇ ਲੈ ਕੇ ਆਏ ਸੀ ਆਉਂਦੇ ਹੋਏ, ਪੂਰੀ ਲੱਗ ਗਈ, ਪੀਲੇ ਟੱਕ ਤੇ ਆ ਗਿਆ ਤੇਲ। ਅੱਜ ਟੈਂਕੀ ਨਾਲ ਚੱਲਿਆ 3 ਵਜੇ ਤੋਂ ਮੰਨ ਲਓ 9 ਵਜੇ ਤੱਕ, 6 ਨਾ 2:30 ਤੋਂ 7 ਕੁ ਘੰਟੇ, ਮੰਨ ਲਓ 6.75 ਘੰਟੇ ਚੱਲਿਆ। ਘੰਟਾ ਕੁ ਹੋਰ ਚੱਲ ਜਾਂਦਾ। ਜਾਣੀ ਆਪਾਂ ਪੀਲੇ ਟੱਕ ਤੇ ਆਈ ਤੇ ਫਿਰ ਬੰਦ ਕਰਤਾ ਸੀਗਾ ਵੀ ਕੱਲ੍ਹ ਨੂੰ ਚਲਾ ਲਾਂਗੇ। ਹੁਣ ਦਿਨੇ ਦੋ ਕਿਆਰੇ ਭਰ ਗਏ ਅੱਜ, ਦੋ ਕੱਲ੍ਹ ਨੂੰ ਭਰ ਦਾਂਗੇ।